ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਚ ਬੰਦੇ ਨੂੰ ਮਤਲਬ ਚੈਨੀ ਚੋਰ ਬਣਾ ਦਿੰਦੇ ਨੇ ਇਹ ਲੋਕ। ਤੁਹਾਡੇ ਇਲਾਕੇ 'ਚ ਵਾਪਰੀ ਹੈ, ਐਸਐਚਓ ਦੀ ਜਾ ਕੇ ਫੈਰ ਮਾਰਦਾ। ਇਹ ਹੱਥਾਂ 'ਚ ਆਏ ਫਿਰਦੇ ਆ ਇਸ ਵੇਲੇ ਇਹੋ ਜਿਹੀਆਂ ਘਟੀਆ ਕਾਰਵਾਈਆਂ ਤੇ। ਤੁਹਾਨੂੰ ਇੱਕੋ ਹੀ ਬੇਨਤੀ ਹੈ, ਇਸ ਸਰਕਾਰ ਤੇ ਕੋਈ ਨਾ ਭਰੋਸਾ ਆਪਾਂ ਨੂੰ ਪਹਿਲਾਂ ਸੀ ਨਾ ਹੈ। ਇੱਕ ਅਯਾਲੀ ਕਿਸਮ ਦਾ ਬੰਦੇ ਨੂੰ ਆਪਾਂ, ਜਿਹੜਾ ਕਿ ਸੰਵਿਧਾਨਿਕ ਤੌਰ ਤੇ ਇਸ ਪੋਸਟ ਦੇ ਯੋਗ ਹੀ ਨਹੀਂ ਸੀ, ਅਸੀਂ ਜਜ਼ਬਾਤ ਵਿੱਚ ਆ ਕੇ ਇੱਕ ਸਿਰਫ ਉਸ ਬੰਦੇ ਨੂੰ ਚੁਟਕਲੇ ਸੁਣ ਕੇ ਰਾਜ ਭਾਗ ਦੇਤਾ, ਜਿਹਨੇ ਪੰਜ ਵਜੇ ਤੋਂ ਬਾਅਦ ਸ਼ਰਾਬ ਪੀ ਲੈਣੀ ਹੈ। ਸਵੇਰੇ ਉਹਦੇ ਜੋ ਅਫਸਰ ਆ, ਜੋ ਉਹਨੇ ਕਿਤੇ ਜਾਣਾ, ਉਹਦਾ ਟੂਰ ਆ, ਬੋਲਣਾ, ਉਹਨੂੰ ਲਿਖ ਕੇ ਫੜਾ ਦਿੰਦੇ ਨੇ। ਉਹ ਅਫਸਰ ਕਿਹੜੇ ਨੇ? ਉਹ ਪਹਿਲਾਂ ਹੀ ਕਿਸੇ ਨਾ ਕਿਸੇ ਪਾਰਟੀ 'ਚ ਆਪਣੀਆਂ ਆਉਣ ਵਾਲੀਆਂ ਰਿਟਾਇਰਮੈਂਟ ਤੋਂ ਬਾਅਦ ਸੀਟਾਂ ਪੱਕੀਆਂ ਕਰ ਫਿਰਦੇ ਨੇ ਤੇ ਉਹ ਉਸੇ ਹਿਸਾਬ ਨਾਲ ਇਹਨੂੰ ਚਲਾਉਂਦੇ ਆ, ਜੋ ਲਿਖ ਕੇ ਦੇ ਦਿੰਦੇ ਆ, ਇਹ ਪੜ੍ਹ ਕੇ ਆਪਦੇ ਘਰੇ ਆ ਜਾਂਦਾ। ਇਹਦੀ ਚਿੰਤਾ ਨਾ ਕਰਦੇ ਹੋਏ, ਇਹ ਤੋਂ ਖਤਰਨਾਕ ਜਿਹੜੀ ਉੱਪਰਲੀ ਜਮਾਤ ਹੈ ਉਹਦੇ ਵੱਧ ਖਿਆਲ ਦਿੰਦੇ ਹੋਏ, ਇਹਨਾਂ ਇਹਨਾਂ ਦਾ ਤਾਂ ਲੋਕਾਂ ਨੇ ਸਫਾਇਆ ਕਰਤਾ। ਦੂਜੀ ਦੂਜੀ ਜਿਹੜੀ ਦੂਸਰੀ ਜਮਾਤ ਹੈ ਨਾ, ਉਹ ਤੋਂ ਆਪਾਂ ਬਚਣਾ, ਉਹਦੇ ਪ੍ਰਤੀ ਵੱਧ ਸੁਚੇਤ ਰਹਿਣਾ। ਇੰਨੀਆਂ ਕੁ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਦਾ, ਜੇ ਕੋਈ ਬੋਲਦਾ ਹੋਇਆ ਘੱਟ ਵੱਧ ਬੋਲ ਗਿਆ ਹੋਵਾਂ, ਖਿਮਾ ਕਰਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੀ ਟੀਮ ਇੱਥੇ ਬੈਠੀ ਆ, ਜਿਹਦਾ ਨਾਂ ਨਹੀਂ ਬੋਲਿਆ ਗਿਆ, ਅਸੀਂ ਮਾਫੀ ਮੰਗਦੇ ਆ। ਸੋ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ, ਸਾਬਕਾ ਐਮਐਲਏ ਪੱਟੀ ਤੇ ਜ਼ਿਲ੍ਹਾ।
ਉਹ ਕਹਿੰਦੇ ਕੋਈ ਨਹੀਂ ਮਾਤਾ, ਇੱਕ ਹਫ਼ਤੇ ਬਾਅਦ ਆਈਂ। ਜਦੋਂ ਮਾਤਾ ਇੱਕ ਹਫ਼ਤੇ ਬਾਅਦ ਗਈ ਤੇ ਗੁਰੂ ਸਾਹਿਬ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ, ਪੁੱਤਰਾ ਅੱਗੇ ਤੋਂ ਗੁੜ ਨਾ ਖਾਈਂ। ਉਹ ਮਾਤਾ ਕਹਿੰਦੀ, ਗੁਰੂ ਜੀ ਜੇ ਇਹ ਗੱਲ ਕਹਿਣੀ ਸੀ ਉਸ ਦਿਨ ਹੀ ਕਹਿ ਦਿੰਦੇ। ਕਹਿੰਦੇ ਉਸ ਦਿਨ ਤਾਂ ਨਹੀਂ ਕਹੀ, ਉਸ ਦਿਨ ਮੈਂ ਵੀ ਗੁੜ ਖਾਂਦਾ ਸੀ, ਮੈਂ ਗੁੜ ਛੱਡ ਕੇ ਤਾਂ ਅੱਜ ਕਹਿ ਰਿਹਾ। ਅੱਜ ਜਿਹੜੇ ਲੋਕ ਯੁੱਧ ਨਸ਼ਾ ਵਿਰੁੱਧ ਕਰਦੇ ਨੇ, ਮੈਨੂੰ ਸਮਝ ਨਹੀਂ ਆਉਂਦੀ, ਜਿਹੜੇ ਸ਼ਾਮ ਨੂੰ ਛੇ ਵਜੇ ਆਪਣਾ ਦਫ਼ਤਰ ਬੰਦ ਕਰ ਲੈਂਦੇ ਆ, ਸ਼ਾਮ ਨੂੰ ਮਹਿਫਲਾਂ ਲੱਗਦੀਆਂ ਨੇ, ਨਸ਼ਿਆਂ ਦੇ ਦੌਰ ਚੱਲਦੇ ਨੇ, ਜਿਹੜੇ ਪਤਾ ਨਹੀਂ ਕਿਤੇ ਡਿੱਗ ਪੈਂਦੇ ਨੇ, ਪਤਾ ਹੀ ਨਹੀਂ ਜਿੰਨਾਂ ਦੁਨੀਆ ਕਿੱਥੇ ਤੁਰੀ ਫਿਰਦੀ ਹੈ। ਯਾਰੋ, ਆਪਾਂ ਕਹਿੰਦੇ ਨਸ਼ਿਆਂ ਦੇ ਵਿਰੁੱਧ ਯੁੱਧ ਕਰਨਾ, ਮੈਂ ਸਮਝਦਾ ਜੇ ਯੁੱਧ ਨਸ਼ਿਆਂ ਵਿਰੁੱਧ ਕਰਨਾ ਹੈ ਤੇ ਪਹਿਲਾਂ ਆਮ ਆਦਮੀ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਏਗਾ। ਸਰਦਾਰ ਭਗਵੰਤ ਸਿੰਘ ਮਾਨ ਨਸ਼ੇ ਕਰਨ ਵਾਲੇ ਲੋਕਾਂ ਦੇ ਆਈਕਨ ਨੇ। ਮੈਂ ਕਈ ਵਾਰੀ Facebook ਤੇ ਉਹਨਾਂ ਦੀਆਂ ਪੁਰਾਣੀਆਂ ਰੀਲਾਂ ਵੇਖਦਾ, ਜਿਹਦੇ ਵਿੱਚ ਇੱਕ ਨਸ਼ੇੜੀ ਦੇ ਤੌਰ ਤੇ, ਚਾਚੇ ਮੱਘਰ ਦੇ ਤੌਰ ਤੇ ਐਕਟਿੰਗ ਕਰਦੇ ਨੇ, ਲੋਕਾਂ ਨੂੰ ਦੱਸਦੇ ਆ ਕਿ ਸ਼ਰਾਬ ਲੱਗਦਾ ਹੈ, ਕਿਤੇ ਇੱਕ ਕਰਪਟ ਥਾਣੇਦਾਰ ਦੀ ਭੂਮਿਕਾ ਨਿਭਾਉਂਦੇ ਆ, ਕਿਤੇ ਇੱਕ ਨਲਾਇਕ ਸਕੂਲ ਦੇ ਬੱਚੇ ਦੀ ਭੂਮਿਕਾ ਨਿਭਾਉਂਦੇ ਆ, ਕਿਤੇ ਉਹ ਕਰਪਟ ਲੀਡਰ ਦੀ ਭੂਮਿਕਾ ਨਿਭਾਉਂਦੇ ਆ। ਮੈਂ ਮਹਿਸੂਸ ਕਰਦਾ ਤੇ ਅਖੀਰ ਉਹਨਾਂ ਦੀ ਮੈਂ ਆਮ ਤੌਰ ਤੇ ਟੈਲੀਵਿਜ਼ਨ ਤੇ ਵੇਖਦਾ ਸੀ, ਜਦੋਂ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾ ਕੇ ਖੋਤੇ ਤੇ ਚੜਾ ਕੇ ਮਾਨ ਸਾਹਿਬ ਦੀ ਐਕਟਿੰਗ, ਇੱਕ ਗਾਣਾ ਬੜਾ ਚੱਲਦਾ ਹੈ। ਮੈਂ ਤੇ ਐ ਲੱਗਦਾ, ਲੋਕਾਂ ਨੂੰ ਐ ਲੱਗਦਾ ਉਹ ਸਾਰਾ ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਅੱਜ ਉਹ ਸਾਰਾ ਕੁਝ ਪੰਜਾਬ ਵਿੱਚ ਵਾਪਰ ਰਿਹਾ ਹੈ। ਨਸ਼ਿਆਂ ਦੀ ਭਰਮਾਰ ਹੈ ਇੱਥੇ, ਕਰਪਟ ਲੋਕਾਂ ਦੀ ਭਰਮਾਰ ਹੈ, ਗੰਦੇ ਪੁਲਿਸ ਅਫਸਰ ਜਿਹੜੇ ਨੇ ਉਹਨਾਂ ਨੇ ਪੰਜਾਬ ਦਾ ਹਾਲ ਬੇਹਾਲ ਕਰ ਦਿੱਤਾ। ਮੈਂ ਭਰਾ ਤੁਹਾਡੇ ਗੁਆਂਢ ਹਲਕੇ ਨਾਲ ਸੰਬੰਧਿਤ ਹੈ, ਪੱਟੀ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਹੈ। ਸਾਡੇ ਹਲਕੇ ਦੇ ਵਿੱਚ ਬੇਤਹਾਸ਼ਾ ਸਰਕਾਰ ਵੇਲੇ ਕੰਮ ਹੋਏ। ਕਾਂਗਰਸ ਸਰਕਾਰ ਵੇਲੇ ਜਿੰਨਾ ਵਿਕਾਸ ਪਿੰਡਾਂ ਦਾ ਕਾਂਗਰਸ ਵੇਲੇ ਹੋਇਆ, ਅੱਜ ਤੱਕ ਨਹੀਂ ਕਦੇ ਹੋਇਆ। ਸਾਡੇ ਹਲਕੇ ਦੇ ਇੱਕ ਸੌ ਤੇਰਾਂ ਪਿੰਡ ਨੇ, ਇੱਕ ਸੌ ਤੇਰਾਂ ਪਿੰਡਾਂ ਦੇ ਵਿੱਚੋਂ ਇਕਾਨਵੇਂ ਪਿੰਡਾਂ ਵਿੱਚ ਸੀਵਰੇਜ ਪਾਤਾ। ਆ ਬਾਬਾ ਸੀਚੇਵਾਲ ਦੀ ਗੱਲ ਅਸੀਂ ਸੁਣਦੇ ਹਾਂ, ਉਹ ਕਹਿੰਦੇ ਜੀ ਬੜੀ ਸਫਾਈ ਕਰਦੇ ਆ। ਮੈਂ ਮੇਰੇ ਨਾਲ ਭਾਣੇ ਵਾਪਰੇ ਨੇ, ਕਿਉਂਕਿ ਜਦੋਂ ਆ ਜਿਹੜੇ ਸਰਕਾਰ ਦੇ ਮੰਤਰੀ ਉਹਦੇ ਹੱਕ 'ਚ ਬੋਲਦੇ ਨੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਇੱਕ ਇੱਕ ਪਿੰਡ ਵਿੱਚ ਸੀਵਰੇਜ ਪਾ ਕੇ ਦਿਖਾਓ, ਤੁਹਾਨੂੰ ਪਤਾ ਲੱਗੇ ਕਿ ਸੀਚੇਵਾਲ ਸਾਹਿਬ ਕੀ ਕਰਦੇ ਨੇ। ਸਾਡੇ ਮਨ ਵਿੱਚ ਵੀ ਬੜੀ ਸ਼ਰਧਾ ਸੀ ਕਿ ਬਾਬਾ ਸੀਚੇਵਾਲ ਜੀ ਕੋਲ ਜਾਣਾ ਹੈ, ਸੀਵਰੇਜ ਪਾਉਣ ਦੀ ਗੱਲ ਕਰਦੇ ਆ। ਉਹਨਾਂ ਦੇ ਇੱਕ ਮੋਡਸ ਆਪਰੈਂਡੀ ਹੈ, ਆਪਣੇ ਬੰਦੇ ਭੇਜ ਕੇ ਤੁਹਾਡੇ ਪਿੰਡ ਦੀਆਂ ਗਲੀਆਂ ਦਾ ਨਕਸ਼ਾ ਬਣਾ ਦਿੰਦੇ ਨੇ, ਤੇ ਜਦੋਂ ਨਕਸ਼ੇ ਨੁਕਸ਼ੇ ਬਣਾ ਕੇ ਸੀਵਰੇਜ ਪਾਉਣ ਦੀ ਗੱਲ ਚੱਲਦੀ ਹੈ, ਉਹ ਕਹਿੰਦੇ ਅਸੀਂ ਤਾਂ ਕੰਮ ਕਰਾਂਗੇ ਜੇ ਸੀਵਰੇਜ ਵਾਲੀਆਂ ਪਾਈਪਾਂ ਸਾਡੀਆਂ ਫੈਕਟਰੀਆਂ ਤੋਂ ਖਰੀਦੋਗੇ। ਅਸੀਂ ਉਹਨਾਂ ਦੀ ਫੈਕਟਰੀ ਤੋਂ ਇੱਕ ਦੋ ਪਿੰਡਾਂ ਵਿੱਚ ਪਾਈਪਾਂ ਪਵਾਈਆਂ, ਤੇ ਜਦੋਂ ਪਾਈਪਾਂ ਪਵਾਈਆਂ ਪਤਾ ਕੀਤਾ ਮਾਰਕੀਟ ਵਿੱਚ ਜਿਹੜੀ ਪਾਈਪ ਮਾਰਕੀਟ ਵਿੱਚੋਂ ਹਜ਼ਾਰ ਰੁਪਏ ਦੀ ਮਿਲਦੀ ਹੈ, ਬਾਬੇ ਸੀਚੇਵਾਲ ਦੀ ਫੈਕਟਰੀ ਤੋਂ ਡੇਢ ਹਜ਼ਾਰ ਦੀ ਮਿਲਦੀ ਹੈ। ਫਿਰ ਉਹਨਾਂ ਨੇ ਜਿਹੜੀ ਲੇਬਰ ਪੰਜਾਹ ਰੁਪਏ ਫੁੱਟ ਸਾਡੇ ਪੰਜਾਬ 'ਚ ਵਾਧੂ ਮਿਲਦੀ ਹੈ, ਬਾਬਾ ਸੀਚੇਵਾਲ ਦੀ ਲੇਬਰ ਸੌ ਰੁਪਈਆ ਫੁੱਟ ਮੰਗਦੀ ਹੈ।
ਹਾਂਜੀ, ਕੀ ਨਾਂ ਜੀ ਵੀਰ ਜੀ?
ਅੰਮ੍ਰਿਤਪਾਲ ਸਿੰਘ ਬੁੱਟਰ ਐਡਵੋਕੇਟ।
ਐਡਵੋਕੇਟ ਸਾਹਿਬ, ਅੱਜ ਤੁਸੀਂ ਰੈਲੀ ਤੇ ਆਏ ਹੋ, ਕਿੰਨਾ ਕੁ ਇਕੱਠ ਲੱਗਦਾ ਹੈ?
ਇਕੱਠ ਜੀ ਇਹ ਤੇ ਤੁਸੀਂ ਖੁਦ ਦੇਖ ਸਕਦੇ, ਠਾਠਾ ਮਾਰਦਾ ਇਕੱਠ, ਨਰੋਲ ਇਕੱਠ, ਪਿਆਰ ਵਾਲਾ ਇਕੱਠ, ਜਿਹੜਾ ਬਿਲਕੁਲ ਬਿਨ ਸੱਦੇ ਤੋਂ ਜਿਹੜਾ।
ਕਿਹੜੀ ਕਿਹੜੀ ਸ਼ਖਸੀਅਤ ਆਈ ਹੈ?
ਸ਼ਖਸੀਅਤਾਂ ਇਹ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਸਾਡੇ ਜਿਹੜੇ ਕਿਸਾਨ ਕਾਂਗਰਸ ਦੇ ਆਲ ਇੰਡੀਆ ਦੇ ਜਿਹੜੇ ਚੇਅਰਮੈਨ ਨੇ ਜੀ, ਸਾਡੇ ਪ੍ਰਧਾਨ ਪੰਜਾਬ ਦੇ ਕਿਸਾਨ ਵਿੰਗ ਦੇ ਕਿਰਨਜੀਤ ਸਿੰਘ ਮਿੱਠਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਗਿੱਲ ਜੀ, ਸਾਡੇ ਖੇਮਕਰਨ ਹਲਕੇ ਤੋਂ ਚੇਅਰਮੈਨ ਰਾਜ ਸਿੰਘ ਤੇ ਹੋਰ ਜਿਹੜੀਆਂ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਹਾਜ਼ਰ ਨੇ।
ਕਿਸ ਮੁੱਦੇ ਤੇ ਰੈਲੀ ਹੋ ਰਹੀ ਹੈ?
ਜਿਵੇਂ ਕਿ ਝੋਨੇ ਦੇ ਸੀਜ਼ਨ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਏ ਕਿ ਸ਼ੈਲਰਾਂ ਵਾਲਿਆਂ ਨੇ ਜਿਹੜੀ ਆ ਕਿਸਾਨਾਂ ਦੀ ਲਗਾਤਾਰ ਮਿਲ ਜੁਲ ਕੇ ਲੁੱਟ ਕੀਤੀ ਆ, ਲੁੱਟ ਖਸੁੱਟ ਕੀਤੀ ਆ, ਲੋਕਾਂ ਦੀਆਂ ਫਸਲਾਂ ਰੋਲੀਆਂ ਏ। ਉਸ ਚੀਜ਼ ਨੂੰ ਲੈ ਕੇ ਜਿਹੜੀ ਆ ਕਣਕ ਦੀ ਆਉਣ ਵਾਲੀ ਫਸਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇਹ ਕਾਨਫਰੰਸ ਸੱਦੀ ਗਈ ਆ, ਤਾਂ ਕਿ ਜਿਹੜੀ ਕਿਸਾਨਾਂ ਦੀ ਆਵਾਜ਼ ਆ ਸਰਕਾਰ ਤੱਕ ਪਹੁੰਚਾਈ ਜਾਵੇ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਲਾਅ ਐਂਡ ਆਰਡਰ ਦੀ ਸਥਿਤੀ ਤੇ ਤੁਸੀਂ ਦੇਖ ਸਕਦੇ ਜੀ, ਆ ਪਿਛਲੇ ਤਿੰਨ ਦਿਨ ਪਹਿਲਾਂ ਸਾਡੇ ਜਿਹੜੇ ਸਬ ਇੰਸਪੈਕਟਰ ਚਰਨਜੀਤ ਸਿੰਘ ਚਰਨਜੀਤ ਸਿੰਘ ਦਾ ਕਤਲ ਜਿਹੜਾ ਆਇਆ ਏ, ਉਹ ਤੋਂ ਬਾਅਦ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਜੇ, ਇੱਥੇ ਘਰਾਂ 'ਚ ਬੈਠੇ ਲੋਕ ਸੇਫ ਨਹੀਂ ਹੈਗੇ ਹੁਣ।
ਨਸ਼ਿਆਂ ਦੇ ਉੱਪਰ
ਨਸ਼ਿਆਂ ਦੀ ਹੋਮ ਡਿਲੀਵਰੀ ਚੱਲਦੀ ਪਈ ਆ। ਪਹਿਲਾਂ ਤਾਂ ਕਿਸੇ ਨੂੰ ਲੱਭ ਕੇ ਲਿਆਉਣਾ ਪੈਂਦਾ ਸੀ, ਅੱਜ ਕੱਲ੍ਹ ਹੋਮ ਡਿਲੀਵਰੀ ਚੱਲਦੀ ਪਈ ਆ।
ਆਮ ਪਾਰਟੀ ਦੇ ਕੀ ਸੁਧਾਰ ਦੇ ਚਾਹੁੰਦੇ ਹੋ? ਕਿੰਨਾ ਕੁ ਸੁਧਾਰ ਹੋਇਆ ਪਾਰਟੀ ਆਉਣ ਨਾਲ?
ਆਮ ਆਦਮੀ ਪਾਰਟੀ ਇੱਕ ਝੂਠਾ ਬਦਲਾਅ ਏ, ਗੁੰਮਰਾਹ ਕੀਤਾ ਲੋਕਾਂ ਨੂੰ ਉਹਨਾਂ ਨੇ, ਗੁੰਮਰਾਹ ਕਰਕੇ ਜਿਹੜਾ ਧੋਖੇ ਨਾਲ ਲੋਕਾਂ ਨੂੰ ਆਪਣੇ ਬੁਲਾਵੇ 'ਚ ਲੈ ਕੇ ਜਿਹੜਾ ਏ ਧੱਕੇਸ਼ਾਹੀ ਕਰਨ ਦਈ ਆ, ਪਰਚੇ, ਲੁੱਟ ਖਸੁੱਟ ਤੇ ਬੇਈਮਾਨੀ ਦਾ ਜਿਹੜਾ ਇਹ ਸਾਰਾ ਟੋਲਾ ਬੇਈਮਾਨਾਂ ਦਾ।
ਯੂਥ ਵਿੱਚ ਕਿੰਨਾ ਕੁ ਉਤਸ਼ਾਹ ਆ ਕਾਂਗਰਸ ਪਾਰਟੀ ਦੇ ਦੋ ਹਜ਼ਾਰ ਸਤਾਈ ਇਲੈਕਸ਼ਨ ਦੇ ਸਿਰ ਤੇ ਆ?
ਯੂਥ ਤਤਪਰ ਬੈਠਾ ਜੀ ਕਾਂਗਰਸ ਦੀ ਸਰਕਾਰ ਨੂੰ ਜਿਹੜਾ ਇਹ ਆਉਣ ਵਾਲੇ ਸਮੇਂ 'ਚ ਅੱਗੇ ਲਿਆਉਣ ਲਈ, ਤੇ ਮਹਾਰਾਜ ਮਿਹਰ ਕਰੂਗਾ, ਸੌ ਤੋਂ ਵੱਧ ਸੀਟਾਂ ਲੈ ਕੇ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਬਣੂਗੀ।
ਹਲਕੇ 'ਚ ਕਿਹੜਾ ਵਿਧਾਇਕ ਦੇਖਣਾ ਚਾਹੁੰਦੇ ਹੋ?
ਸਾਡੇ ਲਈ ਜੀ ਸਰਦਾਰ ਕਿਰਨਜੀਤ ਸਿੰਘ ਮਿੱਠਾ ਤੋਂ ਵਧੀਆ ਕੋਈ ਵਿਧਾਇਕ ਹੋ ਹੀ ਨਹੀਂ ਸਕਦਾ ਤਰਨਤਾਰਨ ਹਲਕੇ ਲਈ। ਇਹਨਾਂ ਵਰਗੇ ਇਮਾਨਦਾਰ ਇਨਸਾਨ ਸਾਨੂੰ ਕਿਤੇ ਮਿਲਦੇ ਹੀ ਨਹੀਂ ਹੈ। ਸਾਰੇ ਹਲਕੇ ਦੀ ਆਵਾਜ਼ ਆ।
ਹਾਂਜੀ ਸਰ, ਰੈਲੀ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਜੋ ਕਿਰਨਜੀਤ ਸਿੰਘ ਸੰਧੂ ਮਿੱਠਾ ਜੀ ਵੱਲੋਂ ਜਿਹੜਾ ਇਕੱਠ ਕੀਤਾ ਗਿਆ,
ਕਹਿਣਾ ਚਾਹੁੰਦੇ ਆ ਜੀ, ਵੇਖੋ ਆਪਣਾ ਕਿਰਨਜੀਤ ਸਿੰਘ ਮਿੱਠਾ ਹੋਣਾ ਦੀ ਇਹ ਬੜੀ ਸਫਲ ਰੈਲੀ ਆ, ਔਰ ਮੈਨੂੰ ਲੱਗਦਾ ਹੈ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਤਰਨਤਾਰਨ ਹਲਕੇ ਦੇ ਐਮਐਲਏ ਦੇ ਚਾਹਵਾਨ ਬਣਦੇ ਔਰ ਜਨਤਾ ਉਹਨਾਂ ਦੇ ਨਾਲ ਆ। ਅੱਜ ਦੀ ਰੈਲੀ ਤੋਂ ਤੇ ਇਹੀ ਮਹਿਸੂਸ ਹੁੰਦਾ ਵੀ ਉਹ ਐਮਐਲਏ ਬਣਨਗੇ।
ਕਿਸ ਮੁੱਦੇ ਤੇ ਰੈਲੀ ਰੱਖੀ ਹੈ?
ਰੈਲੀ ਵੇਖੋ ਜੀ, ਹੁਣ ਤੁਹਾਨੂੰ ਵੀ ਪਤਾ ਆ, ਸਰਕਾਰ ਜਿਹੜੀ ਆ ਝਾੜੂ ਵਾਲਿਆਂ ਦੀ ਫੇਲ ਆ, ਇੱਥੇ ਸਾਰਾ ਕੁਝ ਖਤਮ ਹੋ ਚੁੱਕਾ ਆ, ਕੁਝ ਵੀ ਇੱਕ ਵੀ ਵਾਅਦਾ ਇਹਨਾਂ ਪੂਰਾ ਨਹੀਂ ਕੀਤਾ। ਇੰਨਾ ਕੁਝ ਕਿਹਾ ਸੀਗਾ, ਇੰਨਾ ਝੂਠ ਝਾੜ ਬੋਲ ਕੇ ਤੇ ਲੋਕਾਂ ਨੇ ਇਹਨਾਂ ਤੇ ਯਕੀਨ ਕਰ ਲਿਆ। ਲੋਕਾਂ ਨੇ ਉਦੋਂ ਕੈਂਡੀਡੇਟ ਤੇ ਵੇਖਿਆ ਹੀ ਨਹੀਂ ਆ, ਸਿਰਫ ਝਾੜੂ ਵੇਖ ਕੇ ਵੋਟਾਂ ਪਾਤੀਆਂ ਤੇ ਹੁਣ ਲੋਕ ਪਛਤਾਉਂਦੇ ਪਿਆ। ਤਿੰਨ ਸਾਲ ਹੋ ਗਏ, ਕੋਈ ਇੱਕ ਵਾਅਦਾ ਤੁਸੀਂ ਦੱਸ ਦਿਓ ਜਾਂ ਕੋਈ ਸੰਗਤ ਦੱਸ ਦੇ ਵੀ ਕੋਈ।
ਬਾਰੇ ਕਿੰਨੀਆਂ ਸਹੂਲਤਾਂ ਪਈਆਂ, ਸਹੂਲਤਾਂ ਕਿੰਨੀਆਂ ਕੁ ਦਿੱਤੀਆਂ ਗਈਆਂ ਪੰਜਾਬ ਦੇ ਲੋਕਾਂ ਨੂੰ, ਕਿੰਨੀਆਂ ਕੁ ਸਹੂਲਤਾਂ ਦਿੱਤੀਆਂ ਆਮ ਆਦਮੀ ਪਾਰਟੀ?
ਹਾਂਜੀ, ਕੀ ਚੀਜ਼? ਜਿੰਨੀਆਂ ਤੁਹਾਨੂੰ ਮਿਲ ਗਈਆਂ ਉਹਨੀਆਂ ਮੈਨੂੰ ਮਿਲ ਗਈਆਂ, ਉਹਨਾਂ ਹੀ ਇਹਨਾਂ ਲੋਕਾਂ ਨੂੰ ਮਿਲ ਗਈਆਂ।
ਜਿਹੜੇ ਲੋਕ ਛੇ ਸੌ ਯੂਨਿਟ ਲੈ ਰਹੇ ਆ, ਉਹਨੂੰ ਕੁਛ ਨਹੀਂ ਦਿੱਤੀਆਂ।
ਉਹ ਛੇ ਸੌ ਯੂਨਿਟ ਕੀ ਹੁੰਦਾ ਜੀ? ਉਹ ਤਿੰਨ ਸੌ ਦੇ ਅੱਗੇ ਵੀ ਮਾਫ ਸੀਗਾ।
ਗੱਲ ਤੇ ਇਹ ਸੀਗੀ ਵੀ ਬਿਜਲੀ ਸਸਤੀ ਕਰਦੇ, ਕੋਈ ਲੋਕਾਂ ਨੂੰ ਫਾਇਦਾ ਹੁੰਦਾ। ਹੁਣ ਹਜ਼ਾਰ ਰੁਪਈਆ ਬੀਬੀਆਂ ਨੂੰ ਆਖਿਆ ਮਿਲਿਆ?
ਹੂੰ
ਤੁਸੀਂ ਦੱਸ ਦਿਓ। ਉਹ ਵੀਹ ਹਜ਼ਾਰ ਰੁਪਈਆ ਆਂਦੇ ਸੀ ਇਹ ਤੇ ਰੇਤ ਚੋਂ ਕੱਢਾਂਗੇ, ਮਿਲਿਆ?
ਉਹ ਆਂਹਦੇ ਇੱਕੋ ਇੱਕੋ ਸਾਡੀ ਰਹਿ ਗਈ ਆ ਜਿਹੜੀ ਅਸੀਂ ਬੀਬੀ ਨੂੰ ਹਜ਼ਾਰ ਰੁਪਏ ਦਿੱਤਾ, ਉਹ ਵੀ ਦੇ ਕੇ ਹੀ ਫੇਰ ਹੀ ਵੋਟਾਂ ਮੰਗਾਂਗੇ।
ਕਦੋਂ ਦੇਣੀ ਹੈ? ਜੇ ਵੋਟਾਂ ਤੋਂ ਅਗਲੇ ਦਿਨ ਦਿਓਗੇ ਫਿਰ ਦੋ ਹਜ਼ਾਰ ਸਤਾਈ ਚ, ਉਹ ਤੇ ਫਿਰ ਜਿਹੜੀ ਸਰਕਾਰ ਆ ਉਹ ਆਪੇ ਦੇ ਲੂਗੀ। ਇਹਨਾਂ ਨੇ ਤੇ ਉਦੋਂ ਤੇ ਲਾਗੂ ਕਰਨੀ ਸੀ ਨਾ। ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮਿਲਿਆ?
ਨਸ਼ਾ ਸੰਬੰਧੀ ਕੀ ਕਹਿਣਾ ਚਾਹੁੰਦੇ?
ਨਸ਼ਾ ਤੇ ਪਿੰਡ ਪਿੰਡ ਅੱਗੇ ਤੇ ਹੈਗਾ ਸੀਗਾ ਜ਼ਿਲ੍ਹੇ ਦੇ ਵਿੱਚ ਹੁੰਦਾ, ਹੁਣ ਤੇ ਪਿੰਡ ਪਿੰਡ ਹੋ ਗਿਆ, ਘਰ ਘਰ ਹੋ ਗਿਆ।
ਸਸਤਾ ਹੋਇਆ ਕਿ ਮਹਿੰਗਾ ਹੋਇਆ?
ਸਸਤਾ ਵੇਖੋ, ਨਿਆਂ ਲੋਕਾਂ ਨੂੰ ਨਹੀਂ ਮਿਲਿਆ। ਲੋਕਾਂ ਦਾ ਜੇ ਅੱਗੇ ਕੰਮ ਹੁੰਦਾ ਸੀ ਨਾ ਦੋ ਹਜ਼ਾਰ ਰੁਪਏ ਦੇ ਵਿੱਚ ਕਿਸੇ ਕਿਸੇ ਵੀ ਮਹਿਕਮੇ ਦੇ ਵਿੱਚ, ਤੇ ਹੁਣ ਵੀਹ ਹਜ਼ਾਰ ਚ ਵੀ ਨਹੀਂ ਹੁੰਦਾ। ਤੇ ਵੀਹ ਹਜ਼ਾਰ ਪੈਸੇ ਲੈ ਕੇ ਵੀ ਫੇਰ ਵੀ ਰੌਲਾ ਪਿਆ ਜਾਂ ਪਾਇਆ ਜਾਂਦਾ ਹੈ ਵੀ ਇਹ ਸਾਡਾ ਕੰਮ ਹੋਇਆ ਨਹੀਂਗਾ।
ਦੋ ਹਜ਼ਾਰ ਸਤਾਈ ਚ ਕਿਹੜੀ ਸਰਕਾਰ ਵੇਖਣਾ ਚਾਹੁੰਦੇ ਹੋ ਤੁਸੀਂ?
ਵੇਖੋ ਜੀ, ਅਸੀਂ ਤੇ ਸਰਕਾਰ ਵੇਖਣਾ ਚਾਹੁੰਦੇ ਆ ਕਾਂਗਰਸ ਦੀ। ਆਮ ਪਬਲਿਕ ਦੇ ਵਿੱਚ ਇਹ ਗੱਲ ਆ ਵੀ ਕਾਂਗਰਸ ਦੀ ਸਰਕਾਰ ਆ ਗਈ ਆ। ਫਿਰ ਵੀ ਮੈਂ ਕਾਂਗਰਸ ਦੀ ਲੀਡਰਸ਼ਿਪ ਨੂੰ ਜਾਂ ਕਾਂਗਰਸ ਦਾ ਜਿਹੜਾ ਵੀ ਭਰਾ ਕੋਈ ਕਾਂਗਰਸ ਨਾਲ ਹਮਦਰਦੀ ਰੱਖਦਾ, ਉਹਨੂੰ ਇਹ ਕਹਿਣਾ ਚਾਹੁੰਦਾ ਵੀ ਇੰਨਾ ਸੌਖੇ ਚ ਨਾ ਲਿਓ, ਕਿਉਂ ਸਾਡੀ ਲੜਾਈ ਮੇਨ ਹੁਣ ਕਾਂਗਰਸ ਪਾਰਟੀ ਦੀ ਲੜਾਈ ਬੀਜੇਪੀ ਨਾਲ ਹੋਣੀ ਆ। ਇਹ ਤੁਹਾਨੂੰ ਵੀ ਪਤਾ ਆ ਔਰ ਪਬਲਿਕ ਨੂੰ ਵੀ ਪਤਾ ਆ ਕਿ ਬੀਜੇਪੀ ਸੈਂਟਰ 'ਚ ਬੈਠੀ ਆ, ਉਹ ਕਿਸੇ ਬਾਈ ਹੁੱਕ ਔਰ ਬਾਈ ਕਰੁੱਕ।
ਸਵਾਲ ਖੜਾ ਹੁੰਦਾ ਕਿ ਕਾਂਗਰਸ ਪਾਰਟੀ ਨੂੰ ਲੋਕ ਵੋਟ ਕਿਉਂ ਪਾਉਣ, ਕੀ ਕਾਰਨ?
ਪਿਛਲੇ ਸਮੇਂ 'ਚ ਵੇਖ ਲਓ, ਭਾਵੇਂ ਕਾਂਗਰਸ ਪਾਰਟੀ ਦੀ ਆਪਸ 'ਚ ਫੁੱਟ ਵੀ ਰਹੀ ਸੀ, ਪਰ ਫਿਰ ਵੀ ਹਰ ਇੱਕ ਪਿੰਡ, ਗਲੀ, ਮੁਹੱਲੇ ਦੇ ਵਿੱਚ ਕੰਮ ਹੋਏ ਆ ਔਰ ਲੋਕ ਇਹ ਕੰਮ ਦੀ, ਮੈਂ ਆਪ ਕਿਸੇ ਇੱਕ ਪਿੰਡ ਦਾ ਸਰਪੰਚ ਰਿਹਾ ਆ, ਮੈਂ ਜਿੰਨੀ ਸਾਡੀ ਗ੍ਰਾਂਟ ਮਿਲੀ ਸੀ ਅਸੀਂ ਵੱਧ ਤੋਂ ਵੱਧ ਉੱਥੇ ਕੰਮ ਕੀਤਾ ਆ, ਸੀਵਰੇਜ ਤੱਕ ਵੀ ਪਿੰਡਾਂ 'ਚ ਪਾਏ ਆ। ਇਸ ਕਰਕੇ ਮੈਂ ਮੈਨੂੰ ਪਤਾ ਵੀ ਲੋਕ
ਜੇ ਆਪਾਂ ਨਸ਼ਿਆਂ ਦੀ ਗੱਲ ਕਰ ਲਈਏ ਤੇ ਨਸ਼ੇ ਕਿਹਾ ਜਾਂਦਾ ਨਾ ਕਾ- ਅਕਾਲੀ ਪਾਰਟੀ ਕੋ ਬੰਦ ਹੋਏ ਤੇ ਨਾ ਕਾਂਗਰਸ ਪਾਰਟੀ ਕੋ ਬੰਦ ਹੋਏ।
ਵੇਖੋ ਜੀ, ਮੈਂ ਭਾਜੀ ਇੱਕ ਸਾ ਇੱਕ ਭਾਈ ਸਾਹਿਬ ਇੱਕ ਗੱਲ ਕਹਿਣੀ ਚਾਹੂੰਗਾ ਕਿ ਨਸ਼ਾ ਜਿਹੜਾ ਹੁਣ ਨਸ਼ਾ ਸਿਰਫ ਨਸ਼ਾ ਨਹੀਂ ਰਿਹਾ, ਉਹ ਵਪਾਰ ਬਣ ਗਿਆ। ਉਹ ਜਿਹੜੇ ਵੀ ਲੋਕ ਕਰਨ ਰਹੇ ਨੇ ਨਾ, ਦੇਖੋ ਇੱਕ ਮਜ਼ਦੂਰ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੰਮ ਕਰਦਾ, ਪੰਜ ਸੌ ਰੁਪਇਆ ਲਿਆਉਂਦਾ। ਨਸ਼ੇ ਦੀ ਪੁੜੀ ਜਾ ਕੇ ਇੱਕ ਮੁੰਡਾ ਵੇਚ ਕੇ ਆਉਂਦਾ, ਪੰਜ ਸੌ ਰੁਪਏ ਦੀ ਲਿਆਉਂਦਾ, ਉਸੇ ਵੇਲੇ ਹਜ਼ਾਰ ਦੀ ਵੇਚ ਆਉਂਦਾ। ਉਹ ਨਹੀਂ ਬੰਦ ਹੋਣਾ, ਉਹ ਥੱਲੜੇ ਲੈਵਲ ਤੱਕ ਆ। ਉਹ ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜੇ, ਮੈਂ ਕਾਂਗਰਸੀ ਆ, ਮੈਂ ਇਹ ਗੱਲ ਵਾਅਦੇ ਨਾਲ ਦਾਅਵੇ ਨਾਲ ਕਹਿ ਸਕਦਾ ਵੀ ਨਸ਼ਾ ਨਹੀਂ ਬੰਦ ਹੋਣਾ,
ਤਾਂ ਤੁਹਾਡੀ ਸਰਕਾਰ ਵੱਲੋਂ ਵੀ ਨਹੀਂ ਬੰਦ ਹੋਊਗਾ?
ਨਹੀਂ ਹੋਊਗਾ, ਕਾਂਗਰਸ ਕੋਲੋਂ ਵੀ ਨਹੀਂ ਬੰਦ ਹੋਊਗਾ।
ਫਿਰ ਕਿਹੜੇ ਮੁੱਦਿਆਂ ਤੇ ਤੁਸੀਂ ਲੜੋਗੇ?
ਬੇਸ਼ੱਕ ਵੇਖੋ, ਮੁੱਦੇ ਤੇ ਇਹੋ ਹੀ ਹੋਣੇ ਆ ਨਾ, ਲੋਕਾਂ ਨੂੰ ਹਰ ਇੱਕ ਲੋਕਾਂ ਦਾ ਕਸ਼ਟ ਜਿਹੜਾ ਉਹਨੂੰ ਮਿਨੀਮਾਈਜ਼ ਕੀਤਾ ਜਾਵੇ, ਥੋੜਾ ਕੀਤਾ ਜਾਵੇ। ਖਤਮ ਹੋਣ ਵਾਲਾ ਕੰਮ ਜਿਹੜਾ, ਹਾਂ ਇੱਕ ਤਰੀਕੇ ਨਾਲ ਨਸ਼ਾ ਖਤਮ ਹੋ ਜਾ ਸਕਦਾ, ਤਿੰਨ ਚੀਜ਼ਾਂ ਇਕੱਠੀਆਂ ਹੋਣ, ਸਰਕਾਰ, ਪੁਲਿਸ ਤੇ ਪਬਲਿਕ, ਅਗਰ ਤਿੰਨੇ ਚੀਜ਼ਾਂ ਇੱਕ ਲਾਈਨ ਦੇ ਵਿੱਚ ਹੋਣਗੀਆਂ, ਇੱਕ ਇੱਕ ਫੈਸਲੇ ਤੇ ਮੋਹਰ ਲੱਗੂਗੀ ਕਿ ਆਹ ਕੰਮ ਕਰਨਾ ਆ। ਪਬਲਿਕ ਦਾ ਸਭ ਤੋਂ ਜ਼ਿਆਦਾ ਸਾਥ ਜ਼ਰੂਰੀ ਆ। ਜੇ ਪਬਲਿਕ ਸਾਥ ਨਹੀਂ ਦਿੰਦੀ, ਪਬਲਿਕ ਨਹੀਂ ਫੜਾਉਂਦੀ, ਜੇ ਮੰਨ ਲਓ ਕੋਈ ਬੰਦਾ ਫੜਾਉਂਦਾ ਆ, ਉਹਨੂੰ ਜਾ ਕੇ ਜਾ ਕੇ ਨਸ਼ਾ ਵੇਚਣ ਵਾਲੇ ਗੋਲੀ ਮਾਰ ਆਉਂਦੇ ਆ, ਪੁਲਿਸ ਉਹਦੀ ਰੱਖਿਆ ਨਹੀਂ ਕਰਦੀ, ਸਰਕਾਰ ਉਹਦੇ ਮਗਰ ਨਹੀਂ ਖਲੋਂਦੀ, ਤੇ ਕੌਣ ਤੁਹਾਨੂੰ ਤੁਹਾਨੂੰ ਸੂਹ ਕੌਣ ਦਊਗਾ, ਦੱਸੋ ਮੈਨੂੰ? ਕੋਈ ਵੀ ਨਹੀਂ ਸੂਹ ਦਊਗਾ।
ਪਰ ਕਹਿੰਦੇ ਆ ਕਿ ਪਹਿਲੀ ਵਾਰੀ ਹੋਇਆ ਕਿ ਆਮ ਪਾਰਟੀ ਨੇ ਨਸ਼ਿਆਂ ਦੇ ਜਿਹੜੇ ਸੌਦਾਗਰ ਸੀ, ਉਹਨਾਂ ਦੇ ਇਮਾਰਤਾਂ ਉਹਨਾਂ ਦੇ ਆਧਾਰ ਤੇ ਗੱਲ।
ਭਾਜੀ, ਮੈਂ ਤੁਹਾਨੂੰ ਦੱਸਾਂ, ਤੁਸੀਂ ਆ ਹੁਣ ਤੁਹਾਡੇ ਆਨਲਾਈਨ ਆ, ਤੁਹਾ- ਤੁਹਾਡੇ ਦੰਦ ਖੱਟੇ ਹੋ ਜਾਣੇ ਆ ਸੁਣ ਕੇ, ਤੁਹਾਡੇ ਦੰਦ ਖੱਟੇ ਹੋ ਜਾਣੇ ਆ ਜੋ ਕੁਛ ਨਸ਼ੇ ਦਾ ਬਾਰੇ ਹੋਣ ਡਿਆ ਆ। ਪਰ ਮੈਂ ਕਹਿ ਨਹੀਂ ਸਕਦਾ, ਮੈਨੂੰ ਇਹ ਨਹੀਂ ਪਤਾ ਵੀ ਮੈਂ ਇੱਥੋਂ ਮੁੜ ਕੇ ਪਿੰਡ ਅੱਪੜਨਾ ਕਿ ਨਹੀਂ ਅੱਪੜਨਾ।
ਆਹ ਲੈ ਫੜ ਮੁੰਡੇ, ਚੱਲ ਮਾਰ ਮਾਰ ਸ਼ਾਟ। ਹਾਂਜੀ ਸਰ, ਰੈਲੀ ਹੋ ਗਈ ਆ, ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਹੈ? ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਹੈ?
ਹਾਂਜੀ।
ਜੇ ਰੈਲੀ ਕਰਕੇ ਆਏ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਗੱਲ ਹੋਈ ਹੈ?
ਆਪਣੇ ਖਹਿਰਾ ਸਾਹਿਬ ਨਾਲ ਹੋਈ ਆ ਜੀ।
ਕੀ ਕਿਹੜੇ ਮੁੱਦੇ ਤੇ ਗੱਲ ਹੋਈ ਮੈਂ ਕਿਹਾ?
ਨਸ਼ਿਆਂ ਵਿਰੁੱਧ।
ਨਸ਼ਾ ਵਿਰੁੱਧ।
ਹਾਂਜੀ, ਬਿਲਕੁਲ ਝੂਠ ਹੈ ਕਰੀ ਜਾਂਦੇ ਆ।
ਹਾਂ,
ਆਮ ਪਾਰਟੀ ਬਿਲਕੁਲ ਝੂਠ ਮਾਰਦੀ ਹੈ ਜੀ ਨਸ਼ੇ ਵਿਰੁੱਧ।
ਬਾਕੀ ਕੋਈ ਆਮ ਕਿਸਾਨਾਂ ਦੇ ਮੁੱਦਿਆਂ ਤੇ ਕੋਈ ਗੱਲ ਨਹੀਂ ਹੋਈ?
ਹਾਂਜੀ ਹਾਂਜੀ। ਨਹੀਂ।
ਚੱਲ।
ਮੁੰਡੇ ਬੜੇ ਵਧੀਆ ਘੇਰੇ, ਮੈਂ ਘੇਰੇ ਟਾਈਮ ਜ਼ਿਆਦਾ ਲਾਤਾ।
ਆ ਬਾਪੂ ਗਿਰੀ ਫੜੀ ਫੜੀ ਫੜੀ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਹੋਰ ਸੁਣਾਓ?
ਬਹੁਤ ਵਧੀਆ ਜੀ, ਕਿਰਪਾ ਬਾਬੇ ਨਾਨਕ।
ਕਿਹੜੇ ਕਿਹੜੇ ਇਲਾਕੇ ਚ ਆਏ ਹੋ?
ਮੈਂ ਇੱਥੇ ਸਰਾਏ ਮਾਨਸਾ।
ਐਂਚਬਾਲ ਤੋਂ।
ਹਾਂਜੀ।
ਤੇ ਕਿਹੜੀ ਅੱਜ ਰੈਲੀਆਂ ਹੋਈਆਂ, ਕਿਹੜੇ ਕਿਹੜੇ ਮੁੱਦੇ ਲੈ ਕੇ ਰੈਲੀ ਕੀਤੀ?
ਆਹ ਸਾਰਾ ਵੀ ਆਪਣਾ ਸਾਰਾ ਕਿਸਾਨੀ ਦਾ ਮੁੱਦਾ ਜੀ ਹੈਵੀ ਰਿਹਾ ਸਾਹਿਬ ਦਾ।
ਹੂੰ
ਹਾਂਜੀ, ਇਹ ਜਿਹੜਾ ਕਿਸਾਨੀ ਦੇ ਮਸਲੇ ਤੇ ਗੱਲ ਕੀਤੀ ਹੈ ਖਹਿਰਾ ਸਾਹਿਬ ਨੇ, ਤੇ ਬਾਕੀ ਠੀਕ ਹੈ ਵੈਸੇ, ਬਾਕੀ ਉਹ ਵੀ ਠੀਕ ਹੈ।
ਹੂੰ।
ਬਾਕੀ ਜਿੰਨੇ ਚਿਰ ਦਾ ਸਾਨੂੰ ਪਤਾ ਵੀ ਜਰਨ ਦਿਆ, ਤੀਹ ਸਾਲ ਹੋ ਗਿਆ ਮਿੱਠਾ ਸਾਹਿਬ ਨੂੰ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.